ਇਸ ਵਾਰ ਸ੍ਰੀ Anandpur Sahib ਹੁਣ ਸਿਰਫ ਇੱਕ ਧਾਰਮਿਕ ਸਥਾਨ ਨਹੀਂ ਰਹੇਗਾ, ਸਗੋਂ ਪੰਜਾਬ ਦੀ ਭਾਵਨਾ ਅਤੇ ਵਿਰਾਸਤ ਲਈ ਇੱਕ ਜੀਵੰਤ ਪਲੇਟਫਾਰਮ ਬਣ ਜਾਵੇਗਾ। 23 ਨਵੰਬਰ ਤੋਂ 25 ਨਵੰਬਰ ਤੱਕ ਹੋਣ ਵਾਲੇ ਇਸ ਤਿੰਨ ਰੋਜ਼ਾ ਇਕੱਠ ਨੇ ਪਹਿਲਾਂ ਹੀ ਸੂਬੇ ਭਰ ਵਿੱਚ ਉਤਸ਼ਾਹ ਅਤੇ ਭਾਵਨਾਵਾਂ ਦੀ ਲਹਿਰ ਪੈਦਾ ਕਰ ਦਿੱਤੀ ਹੈ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇਸ ਸਮਾਗਮ ਨੂੰ ਇੱਕ ਇਤਿਹਾਸਕ ਅਤੇ ਅਧਿਆਤਮਿਕ ਤਿਉਹਾਰ ਵਿੱਚ ਬਦਲ ਦਿੱਤਾ ਹੈ, ਉਹ ਸੂਬੇ ਵਿੱਚ ਚਰਚਾ ਦਾ ਸਭ ਤੋਂ ਵੱਡਾ ਵਿਸ਼ਾ ਬਣ ਗਿਆ ਹੈ। ਇਹ ਇਕੱਠ ਸ੍ਰੀ Guru Teg Bahadur Ji, Bhai Mati Das ਜੀ, Bhai Sati Das ਜੀ ਅਤੇ Bhai Diala Ji ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਹੈ ਅਤੇ ਇਸ ਦਾ ਉਦੇਸ਼ ਲੋਕਾਂ ਨੂੰ ਮਨੁੱਖਤਾ, ਨਿਆਂ ਅਤੇ ਧਰਮ ਦੀ ਰੱਖਿਆ ਲਈ ਆਪਣਾ ਸਭ ਕੁਝ ਕੁਰਬਾਨ ਕਰਨ ਵਾਲਿਆਂ ਦੀ ਵਿਰਾਸਤ ਨਾਲ ਦੁਬਾਰਾ ਜੋੜਨਾ ਹੈ। ਇਹ ਸਮਾਗਮ 23 ਨਵੰਬਰ ਨੂੰ ਅਖੰਡ ਪਾਠ ਅਤੇ Sarb Dharam Sammelan ਨਾਲ ਸ਼ੁਰੂ ਹੋਵੇਗਾ। ਇਹ ਸੱਭਿਆਚਾਰ, ਵਿਸ਼ਵਾਸ ਅਤੇ ਅਧਿਆਤਮਿਕਤਾ ਦਾ ਇੱਕ ਬਹੁਤ ਹੀ ਘੱਟ ਦੇਖਿਆ ਜਾਣ ਵਾਲਾ ਸੰਗਮ ਲਿਆਏਗਾ। ਇਸ ਤੋਂ ਬਾਅਦ 24 ਨਵੰਬਰ ਦੇ ਸਮਾਗਮ ਨੇ ਪੰਜਾਬ ਨੂੰ ਉਤਸ਼ਾਹ ਅਤੇ ਮਾਣ ਨਾਲ ਭਰ ਦਿੱਤਾ ਹੈ। ਸ਼ੀਸ਼ ਭੇਟ ਨਗਰ ਕੀਰਤਨ ਸਵੇਰੇ ਸ਼ੁਰੂ ਹੋਵੇਗਾ। ਇਹ ਉਹੀ ਇਤਿਹਾਸਕ ਯਾਤਰਾ ਹੈ ਜੋ ਭਾਈ ਜੈਤਾ ਜੀ ਨੇ Guru Teg Bahadur Ji ਦੇ ਅਸਥੀਆਂ ਨੂੰ ਲੈ ਕੇ Anandpur Sahib ਲਈ ਕੀਤੀ ਸੀ। ਅੱਜ ਵੀ ਇਹ ਘਟਨਾ ਸਿੱਖ ਇਤਿਹਾਸ ਦੀਆਂ ਸਭ ਤੋਂ ਦਰਦਨਾਕ ਅਤੇ ਪਵਿੱਤਰ ਯਾਦਾਂ ਵਿੱਚ ਸ਼ਾਮਲ ਹੈ। ਸਭ ਤੋਂ ਵੱਡਾ ਆਕਰਸ਼ਣ 24 ਨਵੰਬਰ ਨੂੰ ਸਵੇਰੇ 11 ਵਜੇ ਹੋਣ ਵਾਲਾ ਇੱਕ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਹੈ। ਇਹ ਪਹਿਲਾ ਮੌਕਾ ਹੈ ਜਦੋਂ ਰਾਜ ਵਿਧਾਨ ਸਭਾ Guru Teg Bahadur Ji ਦੇ ਸ਼ਹੀਦੀ ਦਿਵਸ ਦੇ ਸਨਮਾਨ ਵਿੱਚ ਇੱਕ ਸੈਸ਼ਨ ਬੁਲਾ ਰਹੀ ਹੈ। ਇਹ ਫੈਸਲਾ ਪੰਜਾਬ ਸਰਕਾਰ ਦੀ ਭਾਵਨਾ ਨੂੰ ਦਰਸਾਉਂਦਾ ਹੈ, ਜੋ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਅਤੇ ਕੁਰਬਾਨੀਆਂ ਨੂੰ ਸਭ ਤੋਂ ਵੱਧ ਸਤਿਕਾਰ ਦਿੰਦੀ ਹੈ। ਵਿਧਾਨ ਸਭਾ ਦਾ ਇਹ ਇਤਿਹਾਸਕ ਕਦਮ ਰਾਸ਼ਟਰੀ ਧਿਆਨ ਖਿੱਚ ਰਿਹਾ ਹੈ। ਜਿਵੇਂ ਹੀ ਰਾਤ ਪੈਂਦੀ ਹੈ, ਕਥਾ ਅਤੇ ਕੀਰਤਨ ਦਰਬਾਰ ਪੂਰੇ ਮਾਹੌਲ ਨੂੰ ਅਧਿਆਤਮਿਕ ਸ਼ਾਂਤੀ ਅਤੇ ਏਕਤਾ ਦੀ ਭਾਵਨਾ ਨਾਲ ਭਰ ਦੇਵੇਗਾ। ਪੰਜਾਬ ਵਿੱਚ ਹਰ ਪਾਸੇ ਇੱਕ ਹੀ ਚਰਚਾ ਹੈ ਕਿ ਇਹ ਸਮਾਗਮ ਸਿਰਫ ਇੱਕ ਸਰਕਾਰੀ ਪ੍ਰੋਗਰਾਮ ਨਹੀਂ ਹੈ, ਸਗੋਂ ਇੱਕ ਰਸਮ ਹੈ ਅਤੇ ਪੰਜਾਬ ਸਰਕਾਰ ਇਸ ਰਸਮ ਨੂੰ ਪੂਰੀ ਸ਼ਰਧਾ ਨਾਲ ਨਿਭਾ ਰਹੀ ਹੈ। ਇਹ 3 ਦਿਨਾਂ ਇਕੱਠ ਲੱਖਾਂ ਲੋਕਾਂ ਨੂੰ ਇਕਜੁੱਟ ਕਰੇਗਾ ਅਤੇ ਸਿੱਖ ਧਰਮ ਦੀ ਵਿਰਾਸਤ ਨੂੰ ਮੁੜ ਸੁਰਜੀਤ ਕਰੇਗਾ, ਜੋ ਪੰਜਾਬ ਨੂੰ ਹਿੰਮਤ, ਵਿਸ਼ਵਾਸ ਅਤੇ ਮਾਣ ਦੀ ਤਾਕਤ ਦਿੰਦਾ ਹੈ।